ਰਾਤ ਨੂੰ ਰੰਗ-ਬਿਰੰਗੀ ਰੌਸ਼ਨੀ ਨਾਲ ਜਗਮਗ ਹੋਇਆ Ayodhya ਦਾ ram mandir. ਦੀਵੇ ਜਗਾਉਣ ਲਈ ਇਕੱਠੇ ਹੋਏ ਸ਼ਰਧਾਲੂ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੇ ਆਵਾਸ 'ਚ ਜਲਾਈ ਰਾਮ ਨਾਮ ਦੀ ਜੋਤ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ, Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਰਾਮਲਲਾ ਦੀ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਤੋਂ ਬਾਅਦ ਸੋਮਵਾਰ ਸ਼ਾਮ ਨੂੰ ram mandir ਸਮੇਤ Ayodhya ਦੇ ਸਾਰੇ ਮੰਦਿਰਾਂ ਨੂੰ ਰੋਸ਼ਨੀ ਨਾਲ ਸਜਾਇਆ ਗਿਆ ਤੇ ਅਸਮਾਨ ਪਟਾਕਿਆਂ ਦੀ ਚਮਕ ਨਾਲ ਦੀਵਾਲੀ ਵਾਂਗ ਜਗਮਗਾ ਉੱਠਿਆ। ਇੱਕ ਕੰਧ ਤੇ ਲਾਈਟਾਂ ਨਾਲ ਭਗਵਾਨ ਰਾਮ ਅਤੇ ਦੇਵੀ ਸੀਤਾ ਦੇ ਚਿੱਤਰ ਬਣਾਏ ਗਏ ਅਤੇ ਮੰਦਿਰ ਦੇ ਮੁੱਖ ਢਾਂਚੇ ਤੇ ਰਾਮ ਨਾਮ ਪੇਸ਼ ਕੀਤਾ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ 'ਚ ਸੋਮਵਾਰ ਨੂੰ Ayodhya ਦੇ ਮੰਦਿਰ 'ਚ ਰਾਮਲੱਲਾ ਦੀ ਨਵੀਂ ਮੂਰਤੀ ਦੀ ਸਥਾਪਨਾ ਕੀਤੀ ਗਈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਮੌਕੇ ਨੂੰ ਨਵੇਂ ਯੁੱਗ ਦੇ ਆਗਮਨ ਦਾ ਪ੍ਰਤੀਕ ਕਰਾਰ ਦਿੱਤਾ ਅਤੇ ਲੋਕਾਂ ਨੂੰ ਮੰਦਿਰ ਨਿਰਮਾਣ ਤੋਂ ਅੱਗੇ ਵਧਣ ਅਤੇ ਅਗਲੇ 1000 ਸਾਲਾਂ ਲਈ ਇੱਕ ਮਜ਼ਬੂਤ, ਸ਼ਾਨਦਾਰ ਅਤੇ ਦੈਵੀ ਭਾਰਤ ਦੀ ਨੀਂਹ ਬਣਾਉਣ ਦਾ ਸੱਦਾ ਦਿੱਤਾ। ਸੂਰਜ ਛਿਪਣ ਤੋਂ ਬਾਅਦ ਲੋਕਾਂ ਨੇ ਆਪਣੇ ਘਰਾਂ ਨੂੰ ਦੀਵਿਆਂ ਨਾਲ ਵੀ ਰੌਸ਼ਨ ਕੀਤਾ। ਰਾਜ ਸਦਨ ਦੇ ਸਜਾਏ ਗੇਟ ਲక్ష్ਮੀ ਦਵਾਰ ਦੇ ਸਾਹਮਣੇ ਸੋਮਵਾਰ ਦੇਰ ਰਾਤ ਤੱਕ ਸੈਂਕੜੇ ਲੋਕ, ਸਥਾਨਕ ਨਿਵਾਸੀ ਅਤੇ ਦਰਸ਼ਕ ਫੋਟੋਆਂ ਜਾਂ ਸੈਲਫੀ ਲੈਣ ਲਈ ਮੌਜੂਦ ਰਹੇ। ਪ੍ਰਵੇਸ਼ ਦੁਆਰ ਦੇ ਸਿਖਰ ਤੇ ਭਗਵਾਨ ਰਾਮ ਦੀ ਧਨੁਸ਼ ਤੀਰ ਫੜੀ ਹੋਈ ਤਸਵੀਰ ਲਗਾਈ ਗਈ ਅਤੇ Ayodhya ਜੈ ਸ਼੍ਰੀ ਰਾਮ ਦੇ ਨਾਅਰਿਆਂ ਨਾਲ ਗੂੰਜਿਆ। ਉਥੇ ਦੂਜੇ ਪਾਸੇ Ayodhya ਦੇ ਵਿੱਚ ਰਾਮਲਲਾ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਮਨਾਉਣ ਲਈ ਦੇਵੀ ਸੀਤਾ ਦੇ ਗ੍ਰਹਿ ਨਗਰ ਜਨਕਪੁਰ ਵਿੱਚ ਸ਼ਰਧਾਲੂਆਂ ਨੇ 2,05,000 ਤੇਲ ਦੇ ਦੀਵੇ ਜਗਾਏ। ਇਸ ਤੋਂ ਇਲਾਵਾ ਫੁੱਲਾਂ ਅਤੇ ਸਿੰਦੂਰ ਪਾਊਡਰ ਦੀ ਵਰਤੋਂ ਕਰਕੇ ਜੈ ਸਿਆ ਰਾਮ ਲਿਖੀ ਰੰਗੋਲੀ ਵੀ ਬਣਾਈ ਗਈ। ਡਰੋਨ ਦੁਆਰਾ ਲਏ ਗਏ ਵਿਜ਼ੂਅਲ ਵਿੱਚ ਬੈਕਗ੍ਰਾਉਂਡ 'ਚ ਜਾਨਕੀ ਮੰਦਰ ਅਤੇ ਸ਼ਰਧਾਲੂਆਂ ਦੁਆਰਾ ਘਿਰੇ 2,05,000 ਤੇਲ ਆਧਾਰਿਤ ਦੀਵਿਆਂ ਦੀ ਰੋਸ਼ਨੀ ਮਨਮੋਹਕ ਲੱਗ ਰਹੀ ਸੀ। ਜੇਕਰ ਗੱਲ ਕੀਤੀ ਜਾਵੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ, ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ Ayodhya 'ਚ ਸ਼੍ਰੀ ram mandir ਦੀ ਪ੍ਰਾਣ ਪ੍ਰਤਿਸ਼ਠਾ ਮੌਕੇ ਲੋਕ ਕਲਿਆਣ ਮਾਰਗ ਸਥਿਤ ਆਪਣੇ ਸਰਕਾਰੀ ਆਵਾਸ ਤੇ ਰਾਮ ਨਾਂ ਦੀ ਜੋਤ ਜਗਾਈ। ਪ੍ਰਧਾਨ ਮੰਤਰੀ ਮੋਦੀ ਨੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਤੇ ਲਿਖਿਆ ਰਾਮ ਜੋਤੀ। ਉਹਨਾਂ ਨੇ ਰਾਮਲਲਾ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਭਾਰਤ ਲਈ ਸ਼ਾਂਤੀ, ਧੀਰਜ ਅਤੇ ਆਪਸੀ ਸਾਂਝ ਦਾ ਪ੍ਰਤੀਕ ਦੱਸਦਿਆਂ ਹੋਇਆਂ ਕਿਹਾ ਕਿ ਇਹ ਦਿਨ ਕਿਸੇ ਅੱਗ ਨੂੰ ਨਹੀਂ ਸਗੋਂ ਊਰਜਾ ਨੂੰ ਜਨਮ ਦੇਣ ਵਾਲਾ ਹੈ। ਉਹਨਾਂ ਕਿਹਾ ਕਿ ਅੱਜ ਦਾ ਦਿਨ ਸਿਰਫ ਜਿੱਤ ਦਾ ਹੀ ਨਹੀਂ ਸਗੋਂ ਨਿਮਰਤਾ ਦਾ ਵੀ ਪ੍ਰਤੀਕ ਹੈ। ਕਰੀਬ 500 ਸਾਲਾਂ ਦੇ ਲੰਮੇ ਸੰਘਰਸ਼ ਤੋਂ ਬਾਅਦ Ayodhya ਵਿੱਚ ਹੋਈ ਰਾਮਲਲਾ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਦੇਸ਼ ਵਿਦੇਸ਼ ਵਿੱਚ ਖੁਸ਼ੀ ਦੀ ਲਹਿਰ ਦੇਖੀ ਗਈ। ਹਰ ਪਾਸੇ ਜੈ ਸ਼੍ਰੀ ਰਾਮ ਦੀ ਧੁਨ ਸੁਣਾਈ ਦਿੱਤੀ, ਜਿਸ ਨਾਲ ਮਾਹੌਲ ਰਾਮਮਈ ਬਣਿਆ। ਭਗਤਾਂ ਦੇ ਚਿਹਰੇ ਤੇ ਰਾਮ, ਦਿਲ ਮੇ ਰਾਮ, ਚਾਰੇ ਪਾਸੇ ਗੂੰਜਿਆ ਜੈ ਸ਼੍ਰੀ ਰਾਮ ਅਤੇ ਰਾਤ ਸਮੇਂ ਪੂਰਾ ਦੇਸ਼ ਦੀਵਿਆਂ ਦੀ ਰੌਸ਼ਨੀ ਨਾਲ ਜਗਮਗਾਇਆ। ਰਾਮ ਭਗਤਾਂ ਦੇ ਵੱਲੋਂ ਵੀ ਆਤਿਸ਼ਬਾਜ਼ੀ ਕੀਤੀ ਗਈ। ਰਾਮ ਭਜਨਾਂ ਤੇ ਝੂਮਦੇ ਹੋਏ ਰਾਮ ਦੇ ਭਗਤ ਦਿਖਾਈ ਦਿੱਤੇ। ਇਸ ਦਿਨ ਨੂੰ ਦੀਵਾਲੀ ਦੀ ਤਰ੍ਹਾਂ ਮਨਾਇਆ ਗਿਆ। ਇਸੇ ਤਰ੍ਹਾਂ ਪੰਜਾਬ ਦੇ ਜ਼ਿਲ੍ਹਾ ਜਲੰਧਰ ਦੇ ਵਿੱਚ ਵੀ ਰੌਣਕਾਂ ਲੱਗੀਆਂ ਹੋਈਆਂ ਸੀ। ਪ੍ਰਭੂ ਸ਼੍ਰੀ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਦੌਰਾਨ ਜਲੰਧਰ ਦੇ ਮੰਦਿਰਾਂ ਦੇ ਵਿੱਚ ਵੀ ਹਵਨ ਯੱਗ ਕੀਤੇ ਗਏ ਅਤੇ ਜੈ ਸ਼੍ਰੀ ਰਾਮ ਦੇ ਜੈਕਾਰੇ ਲਗਾਏ ਗਏ। ਇਸ ਦੇ ਨਾਲ ਹੀ ਦੀਪਮਾਲਾ ਵੀ ਕੀਤੀ ਗਈ। ਕਰੀਬ 1,21,000 ਦੀਵੇ ਜਲੰਧਰ ਸ਼ਹਿਰ ਦੇ ਵਿੱਚ ਜਗਾਏ ਗਏ। ਹਰ ਸ਼ਹਿਰ ਅਤੇ ਪਿੰਡ ਦੀ ਗਲੀ-ਗਲੀ ਤੋਂ ਲੈ ਕੇ ਮੁਹੱਲੇ-ਮੁਹੱਲੇ ਵਿੱਚ ਤਿਉਹਾਰ ਮਨਾਇਆ ਗਿਆ ਅਤੇ ਭਗਵੇਂ ਝੰਡਿਆਂ ਨਾਲ ਹਰ ਥਾਂ ਰਾਮ ਨਾਮ ਬਿਰਾਜਮਾਨ ਹੋਏ। ਭਗਤਾਂ ਨੇ ਬਾਜ਼ਾਰਾਂ ਅਤੇ ਗਲੀਆਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਰਾਮ ਨਾਂ ਦੇ ਜੋ ਕਿ ਜੈਕਾਰੇ ਲਗਾਏ ਅਤੇ ਰਾਤ ਨੂੰ ਦੀਪਮਾਲਾ ਕੀਤੀ ਗਈ। ਸੋ ਝੰਡਿਆਂ ਦੇ ਨਾਲ ਮਾਹੌਲ ਪੂਰੀ ਤਰ੍ਹਾਂ ਭਗਤਮਤੀ ਬਣਿਆ ਰਿਹਾ। ਭਗਤਾਂ ਨੇ ਆਪਣੇ ਘਰਾਂ ਨੂੰ ਝੰਡਿਆਂ ਅਤੇ ਰੰਗੋਲੀਆਂ ਨਾਲ ਸਜਾਇਆ। ਸੋਮਵਾਰ ਲਾਈਵ ਪ੍ਰਸਾਰਣ ਵੇਖਣ ਵਾਲੇ ਲੋਕਾਂ ਦੀ ਗਿਣਤੀ ਦਾ ਇੱਕ ਵਿਸ਼ਵ ਰਿਕਾਰਡ ਬਣਿਆ। 22 ਜਨਵਰੀ ਭਾਰਤੀਆਂ ਲਈ ਬਹੁਤ ਹੀ ਵੱਡਾ ਦਿਨ ਸੀ, ਜਦੋਂ Ayodhya ਦੇ ਵਿੱਚ ਭਗਵਾਨ ਸ਼੍ਰੀ ਰਾਮ ਲੱਲਾ ਵਿਰਾਜਮਾਨ ਹੋਏ। ਦੇਖਦੇ ਰਹੋ Chardikla Time TV. ਧੰਨਵਾਦ।